ਆ ਜਾਓ, ਆ ਜਾਓ, ਧਿਆਨ ਨਾਲ, ਹੌਲੀ ਹੌਲੀ, ਵੇਖ ਕੇ, ਵੇਖ ਕੇ। ਆ ਜਾਓ, ਆ ਜਾਓ। ਸਾਈਡ ਤੇ ਕਰ ਲਓ, ਸਾਈਡ ਤੇ ਮਾੜਾ ਜਿਹਾ। ਮੈਨੂੰ ਪਛਾਣਿਆ ਨਹੀਂਗਾ।
ਅੱਛਾ, ਅੱਛਾ, ਬਾਬਾ।
ਨਹੀਂ ਪਛਾਣਿਆ?
ਨਹੀਂ, ਮੈਂ ਨਹੀਂ ਪਛਾਣਿਆ। ਠੀਕ ਹੈ।
ਆ ਪਛਾਣ ਆ ਗਈ ਆ?
ਆ ਗਈ, ਆ ਗਈ। ਠੀਕ ਹੈ ਜੀ।
ਕੰਮ ਕਾਰ ਠੀਕ ਆ ਹੁਣ?
ਵਧੀਆ, ਵਧੀਆ।
ਆਪਣੀ ਗੱਡੀ ਦਾ ਫਾਇਦਾ ਹੋ ਗਿਆ?
ਹਾਂਜੀ, ਹਾਂਜੀ। ਮੈਂ ਪਿੰਡ ਗਿਆ ਤੋੜ ਕੇ ਮੱਥਾ ਟਿਕਾ ਕੇ ਲਿਆ ਬਾਬਾ।
ਅੱਛਾ।
ਤੁਹਾਡੇ ਉੱਥੇ।
ਮੈਂ ਨਾ ਬਾਬਾ ਜੀ ਤੁਹਾਨੂੰ ਵੇਖਿਆ, ਮੈਂ ਕਿਹਾ ਬਾਬਾ ਤਾਂ ਆਪਣਾ ਹੀ ਜਾਣਦੇ ਆ। ਪਛਾਣ ਲਿਆ ਹੈ?
ਪਛਾਣ ਲਿਆ ਜੀ, ਪਛਾਣ।
ਕੀ ਨਾਮ ਮੇਰਾ ਭਲਾ?
ਆਹ ਆਪਣਾ ਨਿਰਵੈਰ ਸਿੰਘ।
Nirvair Sian.
ਫੋਨ ਨੰਬਰ ਹੈਗਾ ਮੇਰੇ ਕੋਲ।
ਹੈਗਾ ਫੋਨ ਨੰਬਰ?
ਹਾਂਜੀ।
ਇਹ ਭਾਜੀ ਗੱਡੀ ਆ ਗੁਰੂ ਸਾਹਿਬ ਨੇ ਦਿੱਤੀ ਆੜੀ ਗੁਰੂ ਰਾਮਦਾਸ ਪਾਤਸ਼ਾਹ ਨੇ। ਹੋਰ ਕੰਮ ਕਾਰ ਠੀਕ ਆ ਬਜ਼ੁਰਗੋ?
ਵਧੀਆ, ਵਧੀਆ।
ਇਹਦੇ ਨਾਲ ਕੋਈ ਫਰਕ ਪਿਆ?
ਹਾਂਜੀ, ਹਾਂਜੀ।
ਹੈ? ਜ਼ਿੰਦਗੀ ਸੌਖੀ ਹੋ ਗਈ?
ਮੈਂ ਜਾਨ ਸੌਖੀ ਹੋ ਗਈ।
ਹੈਂ?
ਹਾਂ, ਮੁੰਡੇ ਆਂਹਦੇ ਕਿੱਥੋਂ ਲੈ ਆਂਦੀ? ਮੈਂ ਬਾਬੇ ਨੇ ਦੇ ਦਿੱਤੀ ਆ।
ਗੁਰੂ ਰਾਮਦਾਸ ਪਾਤਸ਼ਾਹ ਨੇ ਦੇ ਦਿੱਤੀ ਆ।
ਹੱਸਦੇ।
ਹੋਰ ਬਾਬੇ ਚੜ੍ਹਦੀ ਕਲਾ? ਬੜੀ ਖੁਸ਼ੀ ਹੁੰਦੀ ਤੁਹਾਨੂੰ ਵੇਖ ਕੇ, ਤੁਹਾਡੇ ਵਰਗਿਆਂ ਨੂੰ ਵੇਖ ਕੇ।
ਮੈਂ ਨਾ ਚੜ੍ਹਦੀ ਕਲਾ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਇੱਦਾਂ ਕੰਮ ਕਰਦੇ ਹੋ। ਪਾਇਆ ਕੀ ਆ? ਦਿਖਾਓ। ਵਾਹਿਗੁਰੂ, ਵਾਹਿਗੁਰੂ। ਬੂਟ ਨਹੀਂ ਪਾਏ, ਬੂਟ ਨਹੀਂ ਗਏ? ਬੈਠੋ ਉੱਪਰ ਪਿੱਛੇ। ਇੱਥੇ ਬੈਠੋ, ਤੁਹਾਨੂੰ ਚੀਜ਼ ਉੱਤੇ ਦਿੰਦੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਹਿ ਜਾਓ, ਬਹਿ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ। ਨੰਬਰ ਕਿੰਨਾ ਵਾ?
ਇਹ 8 ਨੰਬਰ।
8 ਨੰਬਰ ਭਾਈ ਵੇਖਿਓ। ਵਾਹਿਗੁਰੂ। ਆ ਪਛਾਣ ਲਿਆ ਬਾਬੇ ਤੁਸੀਂ, ਹੈਂ?
ਹੁਣ ਜਦੋਂ ਫੇਰ ਤੁਸੀਂ ਆਖਿਆ ਸੀ ਮੈਂ।
ਲੋ ਪਿਆਰਿਓ, ਪਾਓ, ਪਾਓ ਬਜ਼ੁਰਗੋ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਹੁਤ ਸੋਹਣੇ ਹੋ ਗਏ ਬਜ਼ੁਰਗੋ, ਕਿਆ ਹੀ ਬਾਤਾਂ ਹੋ ਗਈਆਂ। ਮੁੱਛਾਂ ਨੂੰ ਵੱਟ ਦੇਣਾ ਪੈਣਾ ਹੁਣ ਫਿਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੁਣ ਤਾਂ ਟੋਰ ਬਣੀ ਆ ਬਾਬੇ, ਹੈਂ? ਵਧੀਆ ਬੂਟ?
ਵਧੀਆ ਜੀ, ਵਧੀਆ।
ਹੈਂ? ਹੁਣ ਸਹੁਰੇ ਚੱਲੇ ਸੀ?
ਆਹੋ, ਉੱਥੇ ਚੱਲਿਆ।
ਸਹੁਰੇ ਚੱਲੇ ਨਾ?
ਹਾਂਜੀ।
ਨਵੇਂ ਬੂਟ ਪੈ ਗਏ ਆ।
ਬਾਬਾ ਬਹੁਤ ਚੜ੍ਹਦੀ ਕਲਾ।
ਨਵੇਂ ਬੂਟ ਪੈ ਗਏ ਆ, ਨਵੀਂ ਗੱਡੀ, ਨਵੇਂ ਬੂਟ ਤੇ ਸਹੁਰੇ ਚੱਲੇ ਆ। ਟੋਰ ਪੂਰੀ ਆ।
ਹਾਂਜੀ, ਹਾਂਜੀ।
ਚਲੋ ਪਿਆਰਿਓ, ਹੁਣ ਫਿਰ ਸਹੁਰੇ ਜਾਣ ਵਾਸਤੇ ਫਿਰ ਮਾਇਆ ਵੀ ਚਾਹੀਦੀ ਹੋਣੀ ਆ। ਮਾਇਆ ਕਿੰਨੀ ਆ? ਹੈਂ? ਮਾਇਆ ਨਹੀਂ ਲੈਣੀ?
ਮੈਂ ਆਹ ਦੇਖ ਕੇ ਸਭ ਕੁਛ।
ਨਹੀਂ, ਮਾਇਆ ਵੀ ਤਾਂ ਦੇਣੀ ਪੈਣੀ ਨਾ ਬਾਬਿਓ। ਸਹੁਰੇ ਚੱਲੇ ਜੇ, ਸਹੁਰੇ ਚੱਲੇ, ਮਾਇਆ ਵੀ ਤਾਂ ਦੇਣੀ ਪੈਣੀ ਆ।
ਧੰਨ ਗੁਰੂ ਰਾਮਦਾਸ। ਬਜ਼ੁਰਗੋ, ਹੁਣ ਤੁਸੀਂ ਚਲੇ ਸਹੁਰੇ, ਬੂਟ ਤੁਸੀਂ ਪਾ ਲਏ ਆ, ਠੀਕ ਆ? ਆ ਫੜੋ ਮਾਇਆ ਵੀ। ਟੌਰ ਨਾ ਜਾਣਾ ਸਹੁਰੇ, ਟੌਰ ਨਾ ਜਾਣਾ, ਇਹ ਮੁੱਛਾਂ ਨੂੰ ਵੱਟ ਦੇ ਕੇ। ਚਲੋ ਠੀਕ ਹੈ ਪਿਆਰਿਓ, ਚਲੋ ਚੜ੍ਹਦੀ ਕਲਾ, ਹੁਣ ਚੱਲ ਜਾਓ, ਠੀਕ ਹੈ ਜੀ। ਅਸੀਂ ਵੀ ਹੁਣ ਚੱਲੇ ਆ, ਤਰਨ ਤਾਰਨ ਨੂੰ ਜਾਣਾ ਸੀ ਆਪਾਂ, ਤੇ ਫਿਰ ਮਿਲਾਂਗੇ ਕਦੀ ਰਸਤੇ 'ਚ, ਠੀਕ ਹੈ ਜੀ। ਠੀਕ ਹੈ ਪਿਆਰਿਓ, ਧਿਆਨ ਰੱਖਿਓ, ਫਿਰ ਮਿਲਾਂਗੇ, ਠੀਕ ਹੈ ਜੀ। ਚਲੋ ਓਕੇ ਜੀ, ਧੰਨ ਗੁਰੂ ਰਾਮਦਾਸ। ਓਕੇ ਜੀ। ਨਾ ਨਾ ਬਾਬਾ ਜੀ, ਨਾ ਇੰਜ ਨਾ ਕਰਿਓ, ਇੰਜ ਨਾ ਕਰਿਓ। ਧੰਨ ਗੁਰੂ ਰਾਮਦਾਸ ਜੀ। ਨਾ ਨਾ, ਇੰਜ ਨਾ ਕਰਿਆ ਕਰੋ ਪਿਆਰਿਓ। ਚਲੋ ਠੀਕ ਹੈ ਜੀ, ਹੌਲੀ ਹੌਲੀ ਜਾਇਓ, ਧਿਆਨ ਨਾਲ, ਪਿੱਛੇ ਵੇਖ ਕੇ। ਹਾਂ, ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।